ਧਨਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧਨਗੁਰੂ ਰਾਮਦਾਸ ਜੀ ਮਹਾਰਾਜ ਮਹਰਾਮਤ ਕਰਮ ਜਿਨ੍ਹਾਂ ਦੀ ਸਿਰਜਣਾ ਦੇ ਵਿਚਾਰ ਕੁਝ ਸੰਗਤਾਂ ਦੇ ਮੰਗ ਮੁਤਾਬਕ ਤੁਹਾਡੇ ਸਾਹਮਣੇ ਆਰੰਭ ਕੀਤੀ ਸੀ ਇਹ ਇਹ ਜਿਕੇ ਲੋ ਮੇਰਾ ਸਮਾਪਤ ਮੇਰੀ ਕਥਨ ਸ਼ਕਤੀ ਸਮਾਪਤ ਮੇਰੀ ਸੋਚਣ ਸ਼ਕਤੀ ਦੀ ਸਮਾਪਤੀ ਇਹਨਾਂ ਚਾਰ ਲਾਵਾਂ ਦੇ ਵਿਚਾਰਾਂ ਦੀ ਸਮਾਪਤੀ ਨਹੀਂ ਹੈ ਇਹ ਮੈਂ ਅਰਜ਼ ਕਰਾਂ ਕਿਉਂਕਿ ਵਧਾਏ ਇਤੇ ਵਦ ਹੈ ਇਤੇ ਵਦ ਜਿੱਥੇ ਵੀ ਕਥਾ ਮਨੁੱਖ ਸਮਾਪਤ ਕਰਦਾ ਹੈ ਇਹ ਕਥਾਵਾਚਕ ਦਾ ਸਮਾ ਸਮਾਪਤ ਹੁੰਦਾ ਹੈ ਉਹਦੀ ਸੋਚਣ ਸ਼ਕਤੀ ਸਮਾਪਤ ਹੁੰਦੀ ਹੈ ਉਹਦੀ ਕਥਨ ਸ਼ਕਤੀ ਸਮਾਪਤ ਹੁੰਦੀ ਹੈ ਗੁਰੂ ਦਾ ਸ਼ਬਦ ਸਮਾਪਤ ਨਹੀਂ ਹੁੰਦਾ ਸ਼ਬਦ ਦੀ ਵਿਚਾਰ ਸਮਾਪਤ ਨਹੀਂ ਹੁੰਦੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਜਿੰਨੀ ਕਿਰਪਾ ਕੀਤੀ ਜਿੰਨੀ ਬਖਸ਼ਿਸ਼ ਕੀਤੀ بڑے ਸਾਹਮਣੇ